ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਸਾਰੇ ਤੰਦਰੁਸਤ ਹੋਗੇ। ਅੱਜ ਦੇ ਨਵੇਂ ਵਲੌਗ ਤੁਹਾਡਾ ਸਵਾਗਤ ਹੈ ਜੀ। ਨਵਾਂ ਵਲੌਗ ਬੜਾ ਘੈਂਟ ਲੈ ਕੇ ਆ ਰਹੇ ਵਲੌਗ ਤੁਹਾਡੇ ਲਈ, ਕਿਉਂਕਿ ਆਪਾਂ ਜਿਹੜਾ ਪਰਸੋਂ ਵਲੌਗ ਪਾਇਆ ਸੀ ਉਹਨੂੰ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ। ਜਿਹੜਾ ਕਿ ਆਪਾਂ ਪਤੰਗ ਬਣਾਇਆ ਸੀ ਵੰਸ਼ਦੀਪ ਹੁਣਾਂ ਨਾਲ ਰਲ ਕੇ ਅਖਬਾਰ ਦਾ, ਤੇ ਉਹ ਆਪਣਾ ਪਤੰਗ ਉੱਡਿਆ ਤਾਂ ਨਹੀਂ ਚਲੋ, ਪਰ ਵਲੌਗ ਬਹੁਤ ਘੈਂਟ ਸੀ ਆਪਣਾ। ਅੱਜ ਦਾ ਵਲੌਗ ਵੀ ਆਪਣਾ ਜਿਹੜਾ ਹੈਗਾ ਪਤੰਗ ਤੇ ਹੈਗਾ ਦੋਸਤੋ। ਤੇ ਜਿਹੜਾ ਪਤੰਗ ਹੈਗਾ ਆਪਾਂ homemade ਪਤੰਗ ਫੇਰ ਬਣਾਇਆ ਹੈਗਾ, ਜਿਹੜਾ ਮੋਮਿਆਮੇ ਦਾ ਪਤੰਗ ਬਣਾਇਆ ਆਪਾਂ, ਜਿਹੜਾ ਘਰੇ ਕਾਗਜ਼ ਹੁੰਦੇ ਆਪਣੇ ਲਿਫਾਫੇ, ਮਤਲਬ ਕਿ ਮੰਨ ਕੇ ਚਲੋ ਤੁਸੀਂ ਖੰਡ ਖੁੰਡ ਵਾਲੇ ਜਿਹੜੇ ਮੈਂ ਤੁਹਾਨੂੰ ਦੱਸਿਆ ਸੀਗਾ, ਤੇ ਉਹ ਵਾਲਾ ਪਤੰਗ ਬਣਾਇਆ। ਤੁਹਾਨੂੰ ਕੋਠੇ ਦਿਖਾਉਂਦੇ ਆ, ਉਹ ਚੜ੍ਹਦਾ ਬਹੁਤ ਆ। ਤੇ ਵੰਸ਼ਦੀਪ ਆਉਣ ਵਾਲਾ ਸਕੂਲੋਂ, ਤੇ ਤੁਹਾਨੂੰ ਉਡਾ ਕੇ ਵੀ ਦਿਖਾਵਾਂਗੇ ਜੇ ਹਵਾ ਚੱਲਦੀ ਹੋਈ ਤਾਂ। ਤੇ ਚਲੋ ਆਪਾਂ ਤੁਹਾਨੂੰ ਲੈ ਚੱਲਦੇ ਕੋਠੇ ਤੇ, ਬਣੇ ਰਹੋ ਨਾਲ ਆਪਣੇ ਦੋਸਤੋ। ਚਲੋ ਇਹ ਲੈ ਚੱਲਦੇ ਹਾਂ ਆਪਾਂ ਤੁਹਾਨੂੰ ਛੱਤ ਦੇ ਉੱਪਰ, ਦਿਖਾਉਂਦੇ ਹਾਂ ਆਪਣਾ ਪਤੰਗ ਜਿਹੜਾ homemade ਆਪਾਂ ਬਣਾਇਆ। ਆਹ ਦੇਖੋ ਝਾਂਜਰਾਂ ਝੁੰਜਰਾਂ ਆਈਆਂ ਪਈਆਂ ਨੇ ਵੰਸ਼ ਉਹਨਾਂ ਦੇ ਪਤੰਗ ਦੀਆਂ, ਤੇ ਇੱਕ ਬਾਜ਼ਾਰੀ ਪਤੰਗ ਵੀ ਪਿਆ, ਇਹ ਉੱਡਿਆ ਨਹੀਂ ਸੀਗਾ, ਇਹ ਲੈਂਦੇ ਦੁਕਾਨ ਤੋਂ, ਤੇ ਇਹ ਉੱਡਿਆ ਨਹੀਂ ਦੋਸਤੋ। ਤੇ ਤੁਹਾਨੂੰ ਪਤਾ ਹੀ ਆ ਕਿ ਬਾਜ਼ਾਰ ਵਾਲੇ ਪਤੰਗ ਘੱਟ ਉੱਡਦੇ ਆ। ਤੇ ਆਹ ਪਈ ਆ ਵੰਸ਼ ਦੀ ਚਰਖੜੀ, ਇਹ ਡੋਰ ਜਿਹਨੂੰ ਆਪਾਂ ਕਹਿੰਦੇ ਆ, ਤੇ ਆ ਝਾਂਜਰਾਂ ਝੁੰਜਰਾਂ ਆਪਾਂ ਲਾਈਆਂ ਸੀ ਪਤੰਗ ਤੇ। ਜਿਹੜਾ ਆਪਣਾ homemade ਪਤੰਗ ਹੁਣ ਦਿਖਾਉਣ ਜਾ ਰਹੇ ਆ, ਦਿਲ ਥਾਮ ਕੇ ਬੈਠ ਜਾਓ। ਆ ਸਾਰਾ ਮਟੀਰੀਅਲ ਪਿਆ ਪਤੰਗਾਂ ਵਾਲਾ, ਤੇ ਟੈਂ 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 ਆਹ ਪਿਆ ਦੋਸਤੋ ਆਪਣਾ homemade ਪਤੰਗ। ਇੱਕ ਇਹ ਦੋ ਬਣਾਏ ਸੀ ਦੋਸਤੋ, ਆ ਤੁਸੀਂ ਵੇਖ ਕੇ ਸਮਝ ਹੀ ਗਏ ਹੋਵੋਗੇ। ਜੇ ਤੁਸੀਂ ਬਚਪਨ 'ਚ ਇਹ ਨਾਲ ਦੇ ਪਤੰਗ ਬਣਾਏ ਨੇ ਦੋਸਤੋ, ਤੇ ਜਰੂਰ ਕਮੈਂਟ ਕਰਕੇ ਦੱਸਣਾ। ਤੇ ਆਹ ਦੇਖੋ ਲਓ, ਆਹ ਦੇਖੋ ਬਿਨਾਂ ਡੋਰ ਤੋਂ ਉੱਡੀ ਜਾਂਦਾ ਦੇਖੋ ਅੱਜ। ਕਿਉਂ ਇਹ ਜਿਹੜੇ ਪਤੰਗ ਹੁੰਦੇ ਨੇ ਘਰ ਦੇ ਬਣਾਏ ਆਪਣੀ ਮਿਹਨਤ ਦੇ ਨਾਲ, ਇਹ ਐਂ ਉੱਡ ਜਾਂਦੇ ਆ। ਦੇਖੋ ਲੈ, ਮੈਂ ਡੋਰ ਹਜੇ ਬੰਨੀ ਨਹੀਂ ਤੇ ਪਹਿਲੇ ਉੱਡਣ ਦੀ ਤਿਆਰੀ 'ਚ ਹੈ। ਤੁਹਾਨੂੰ ਹੋਰ ਦਿਖਾਉਂਦੇ ਆ। ਆਹ ਟੇਪ ਪਈ ਜੇ ਪਤੰਗ ਪਾੜ ਪੂੜ ਜਾਵੇ ਤਾਂ। ਤੇ ਆਹ ਆਪਣੀਆਂ ਆਪਣੀਆਂ ਡੋਰਾਂ ਵੰਸ਼ਦੀਪ ਦੀਆਂ, ਕਾਫੀ ਸਾਰੀਆਂ ਡੋਰਾਂ ਨੇ ਕਲੈਕਟ ਕੀਤੀਆਂ ਸੀਗੀਆਂ। ਮਗਰਲੀ ਜਿਹੜੀ ਆਪਣੀ ਬਸੰਤ ਆਈ ਸੀਗੀ ਤੇ ਉਹ 'ਤੇ ਪਈਆਂ ਡੋਰਾਂ, ਇਹ ਕੁਛ ਖਰਾਬ ਹੋਈਆਂ ਪਈਆਂ ਨੇ। ਇੱਕ ਪਤੰਗ ਦੋਸਤੋ ਤੇ ਹੋਰ ਸੀ, ਤੁਹਾਨੂੰ ਦਿਖਾਉਂਦੇ ਆਪਾਂ। ਮੇਰੇ ਹਿਸਾਬ ਦੇ ਨਾਲ ਪਤੰਗ ਪਤਾ ਨਹੀਂ ਕਿੱਧਰ ਜਾਂਦਾ, ਉੱਡ ਗਿਆ ਪਤੰਗ ਮੇਰੇ ਹਿਸਾਬ ਨਾਲ। ਇੱਥੇ ਇੱਕ ਹੋਰ ਸੀਗਾ homemade ਬਣਾਇਆ ਸੀਗਾ, ਚਲੋ ਆਪਾਂ ਤੁਹਾਨੂੰ ਇਹੀ ਦਿਖਾ ਦਿੰਦੇ ਆ। ਨਹੀਂ ਨਹੀਂ, ਉਹ ਪਿਆ, ਉਹ ਪਿਆ, ਉਹ ਪਿਆ ਦੋਸਤੋ, ਲੱਭ ਗਿਆ ਦੇਖੋ। ਆਹ ਦੇਖੋ ਦੋਸਤੋ, ਇਹ ਪਤੰਗ ਪੂਛ ਵਾਲਾ ਪਤੰਗ ਆ। ਦੇਖੋ ਇਹ ਵੀ ਲੈ ਦੇਖੋ ਤਿਆਰ ਨਾ ਉੱਡਣ ਨੂੰ। ਆਹ ਦੇਖੋ ਤੁਹਾਨੂੰ ਉਡਾ ਕੇ ਵੀ ਦਿਖਾ ਦਿੰਦੇ ਦੋਸਤੋ। ਮੈਂ ਕੋਸ਼ਿਸ਼ ਕਰਦਾ ਉਡਾਉਣ ਦੀ, ਨੂੰ ਡੋਰ ਬੰਨ੍ਹ ਕੇ ਵੰਸ਼ ਦੇ ਤੋਂ ਪਹਿਲਾਂ ਆਪਾਂ ਉਡਾ ਦਿੰਦੇ ਆ। ਤੇ ਤੁਸੀਂ ਵੀ ਜੇਕਰ ਇਹੋ ਜਿਹੇ ਪਤੰਗ ਬਣਾਏ ਆ ਬਚਪਨ ਦੇ ਵਿੱਚ, ਜਿਹੜੇ ਘਰੇ ਆਪਦੀ ਮਿਹਨਤ ਨਾਲ ਜਿਹੜੇ ਐਂ ਉੱਡਦੇ ਆ, ਤੇ ਕਿਉਂਕਿ ਮੈਂ ਤੁਹਾਨੂੰ ਦੋਸਤੋ ਦੱਸ ਦਿੰਦਾ, ਜਿਹੜਾ ਵੀ ਮੈਂ ਅੱਜ ਤੱਕ ਪਤੰਗ ਬਣਾਇਆ ਆਪਦੇ ਬਚਪਨ ਦੇ ਵਿੱਚ, ਆਪਦੇ ਬਚਪਨ ਦੀ ਗੱਲ ਕਰਦਾ, ਜਿਹੜਾ ਪਤੰਗ ਮੈਂ ਆਪਦੇ ਬਚਪਨ ਦੇ ਵਿੱਚ ਬਣਾਇਆ ਸਾਰੇ ਪਤੰਗ ਉੱਡੇ ਅੱਜ ਤੱਕ, ਇਹ ਨਹੀਂ ਵੀ ਕੋਈ ਪਤੰਗ ਨਹੀਂ ਉੱਡਿਆ ਹੈਗਾ। ਤੇ ਇਸ ਲਈ ਇਸੇ ਲਈ ਵੰਸ਼ਦੀਪ ਨੂੰ ਆਪਾਂ ਪਤੰਗ ਬਣਾ ਕੇ ਦਿੱਤਾ, ਕਿਉਂਕਿ ਉਹ ਦੁਕਾਨ ਤੋਂ ਲੈ ਕੇ ਆਉਂਦਾ ਸੀ ਤੇ ਪਤੰਗ ਕੋਈ ਵੀ ਜ਼ਿਆਦਾਤਰ ਉੱਡਦਾ ਨਹੀਂ ਸੀ ਤੇ ਖਰਾਬ ਹੋ ਕੇ ਛੇਤੀ ਪਾੜ ਜਾਂਦੇ ਸੀਗੇ। ਤੇ ਫਿਰ ਮੈਂ ਵੰਸ਼ਦੀਪ ਨੂੰ ਸਕੀਮ ਦੱਸੀ ਕਿ ਆਪਾਂ ਜਿਹੜਾ homemade ਪਤੰਗ ਤੁਹਾਨੂੰ ਬਣਾ ਕੇ ਦਿੰਦੇ ਆ, ਤੇ ਫਿਰ ਮੈਂ ਉਹਨੂੰ ਆਹ ਬਣਾ ਕੇ ਦਿੱਤਾ। ਦੇਖੋ ਇਹ ਤੇ ਬੜੀ ਮਿਹਨਤ ਬਾਹਲੀ ਨਹੀਂ ਲੱਗਦੀ ਗੀ। ਆ ਦੇਖੋ ਟੇਪਾਂ ਟੂਪਾਂ ਲਾ ਕੇ, ਅਸੀਂ ਤਾਂ ਸੁੱਬੀ ਨਾਲ ਹੀ ਬੰਨ੍ਹ ਦਿੰਦੇ ਰੱਸੀ ਨਾਲ ਇੱਥੋਂ, ਤੇ ਇਹਨੇ ਵੰਸ਼ ਨੇ ਟੇਪਾਂ ਟੂਪਾਂ ਲਵਾ ਲਈਆਂ ਸੀ, ਕਹਿੰਦਾ ਟੇਪਾਂ ਲਾ ਦਿਓ ਪਾਪਾ, ਟੇਪ ਹੈਗੀ ਆਪਣੇ ਕੋਲੇ, ਤੇ ਲਾ ਕੇ ਬਣਾਇਆ ਸੀਗਾ। ਤੇ ਆਪਾਂ ਨੂੰ ਉਡਾਉਂਦੇ ਆ ਹੁਣ ਦੋਸਤੋ, ਵੇਟ ਕਰੋ, ਉਡਾ ਕੇ ਤੁਹਾਨੂੰ ਮੈਂ ਇਹਦੀ ਵੀਡੀਓ ਤੁਹਾਨੂੰ ਦਿਖਾਉਣਾ ਦੋਸਤੋ, ਬਣੇ ਰਹੋ ਆਪਣੇ ਨਾਲ ਜੀ। ਦੋਸਤੋ ਡੋਰ ਆਪਾਂ ਲੈਂਦੇ ਆ ਬੰਨ, ਦੇਖੋ ਵੰਸ਼ ਦੀ ਵੀ ਡੋਰ ਪਈ ਹੈਗੀ ਆ, ਬੰਨ ਕੇ ਤੁਹਾਨੂੰ ਦਿਖਾਉਣਾ ਦੋਸਤੋ ਬਾਅਦ ਚ ਮੈਂ। ਲੋ ਦੋਸਤੋ ਪਤੰਗ ਆਪਣਾ ਉੱਡ ਖੜਿਆ ਏ, ਤੇ ਆਪਾਂ ਤੁਹਾਨੂੰ ਦੱਸਿਆ ਜਿਹੜਾ ਦੇਸੀ ਪਤੰਗ ਹੁੰਦਾ ਉਹਨੂੰ ਤਾਂ ਜਦੋਂ ਮਾੜੀ ਹਵਾ ਤਾਂ ਵੀ ਉੱਡ ਸਕਦਾ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਆਹ ਦੇਖੋ ਆਪਣਾ ਪਤੰਗ ਮਾਰਦਾ ਹੈ ਛਾਲਾਂ, ਤੇ ਆਪਾਂ ਜਿਸ ਤਰ੍ਹਾਂ ਹੀ ਡੋਰ ਵਧਾਵਾਂਗੇ ਤੇ ਇਹਨੇ ਉੱਡੀ ਜਾਣਾ ਹੈਗਾ। ਅੱਜ ਥੋੜ੍ਹੀ ਹਵਾ ਘੱਟ ਹੋ ਜਾਂਦੀ ਕਈ ਵਾਰੀ ਤੇ, ਪਰ ਇਹ ਉੱਡਣ 'ਚ ਕੋਈ ਕਮੀ ਨਹੀਂ। ਤੁਹਾਨੂੰ ਫੁੱਲ ਚੜਾ ਕੇ ਮੈਂ ਦਿਖਾਉਣਾ ਦੋਸਤੋ। ਤੇ ਲਓ ਦੋਸਤੋ ਆਪਣਾ ਪਤੰਗ ਤੁਸੀਂ ਦੇਖ ਸਕਦੇ ਹੋ, ਮੈਂ ਚੜ੍ਹਾਤਾ ਹੈਗਾ ਕਾਫੀ ਦੂਰ ਤੱਕ। ਆਹ ਦੇਖੋ ਖੇਡੀਆਂ ਬੇਡੀਆਂ ਕਰਦਾ ਪਿਆ ਏ, ਤੇ ਇਹਨੂੰ ਚੜਾਉਣ ਤੇ ਕੋਈ ਮੈਨੂੰ ਬਾਹਲਾ ਟਾਈਮ ਨਹੀਂ ਲੱਗਾ ਦੋਸਤੋ। ਦੇਖ ਸਕਦੇ ਹਵਾ ਲੱਗਦੀ ਪਈ ਹੈ, ਤੇ ਇਹਨੂੰ ਮੈਂ ਜਿੱਦਾਂ ਜਿੱਦਾਂ ਡੋਰ ਨੂੰ ਢਿੱਲ ਦੇ ਰਿਹਾ ਤੇ ਇਹ ਥੱਲੇ ਜਾ ਵੜਦਾ, ਕਈ ਵਾਰ ਤਾਂਹ ਜਾ ਵੜਦਾ ਦੋਸਤੋ। ਤੇ ਆਪਾਂ ਇਹਨੂੰ ਲਾਉਂਦੇ ਹਾਂ ਸਮਾਨ ਤੇ, ਤੇ ਵੰਸ਼ ਦੀ ਕਰਦੇ ਆ ਵੇਟ, ਤੇ ਵੰਸ਼ ਇਹਨੂੰ ਵੇਖ ਕੇ ਬਹੁਤ ਖੁਸ਼ ਹੋਊਗਾ ਕਿਉਂਕਿ ਵੰਸ਼ ਸਕੂਲੋਂ ਆਉਣ ਵਾਲਾ ਦੋਸਤੋ, ਤੇ ਆਪਾਂ ਉਹਦੇ ਆਉਣ ਤੋਂ ਪਹਿਲਾਂ ਪਤੰਗ ਚੜ੍ਹਾ ਦਿੱਤਾ ਹੈਗਾ। ਤੇ ਤੁਸੀਂ ਦੱਸੋ ਤੁਹਾਨੂੰ ਆਪਣਾ ਇਹ ਪਤੰਗ ਕਿੱਦਾਂ ਲੱਗਾ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਤੁਹਾਡੇ ਕਮੈਂਟਾਂ ਦਾ ਇੰਤਜ਼ਾਰ ਰਹਿੰਦਾ ਹੈਗਾ। ਤੇ ਆਹ ਆਪਣੀ ਡੋਰ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਤੇ ਆਹ ਖਿੱਚ ਪੈ ਰਹੀ ਆ ਦੇਖੋ, ਜਿੱਦਾਂ ਜਿੱਦਾਂ ਤਣਕੇ ਮਾਰਦੇ ਆਪਾਂ ਪਤੰਗ ਉਦਾਂ ਹੀ ਉਦਾਂ ਤਾਂਹ ਜਾ ਰਿਹਾ ਏ। ਚਲੋ ਪਤੰਗ ਉਡਾਉਂਦੇ ਹਾਂ, ਵੰਸ਼ ਦੀ ਕਰਦੇ ਆਪਾਂ ਵੇਟ, ਤੇ ਫਿਰ ਵੰਸ਼ ਆਏ ਤੋਂ ਵੀ ਥੋੜ੍ਹਾ ਉਹਨੂੰ ਵੀਡੀਓ ਵਿੱਚ ਐਡ ਕਰਾਂਗੇ ਆਪਾਂ ਵੰਸ਼ਦੀਪ ਨੂੰ, ਤੇ ਫਿਰ ਤੁਹਾਨੂੰ ਦਿਖਾਵਾਂਗੇ ਦੋਸਤੋ ਹੋਰ ਪਤੰਗ ਉੱਚਾ ਜਾਂਦਾ ਹੋਇਆ। ਤੇ ਚਲੋ ਵੇਟ ਕਰਦੇ ਆਪਾਂ ਵੰਸ਼ਦੀਪ ਦੀ। ਹਾਂ ਰਮਨ ਆ ਗਿਆ, ਸਤਿ ਸ਼੍ਰੀ ਅਕਾਲ ਦੁਬਾਰਾ ਬੁਲਾ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂ ਰਮਨ ਕਿਵੇਂ ਆ, ਜਾ ਆਇਆ ਸਕੂਲ?
ਹਾਂਜੀ।
ਤੇ ਠੀਕ ਹੈ, ਤੇਰਾ ਯਾਰ ਤਾਂ ਆਉਣ ਵਾਲਾ ਵੰਸ਼ਦੀਪ ਸੇਖੋਂ, ਤੇ ਦੂਜਾ ਮੈਂ ਆਖਿਆ ਚੱਲ ਪਤੰਗ ਲੈ ਆਓ। ਦੇਖੋ ਦੋਸਤੋ ਲਾਤਾ ਆਪਾਂ ਸਮਾਨਾ, ਜੇ ਤੁਹਾਨੂੰ ਦਿਸਦਾ ਹੋਵੇ ਤਾਂ ਫੜੀ ਰਮਨ ਫੜੀ, ਮੈਂ ਜ਼ੂਮ ਕਰਕੇ ਦਿਖਾਵਾਂ ਦੋਸਤਾਂ ਨੂੰ। ਆਹ ਦੇਖੋ ਆਪਣਾ ਪਤੰਗ ਕਿੱਥੇ ਫਿਰਦਾ ਦੋਸਤੋ। ਤੇ ਹੁਣ ਡਰਾਈਵਰ ਇੱਕ ਆ ਚੁੱਕਿਆ ਪਤੰਗ ਦਾ। ਰਮਨ ਅੱਜ ਕਿਵੇਂ ਆ, ਸਕੂਲ ਜਾ ਆਇਆ ਤੂੰ ਫਿਰ?
ਹਾਂਜੀ।
ਠੀਕ ਆ। ਤੇ ਤੂੰ ਪਤੰਗ ਚੜਾਇਆ ਅੱਜ, ਕੀ ਕਰਦਾ ਫਿਰਦਾ ਅੱਜ?
ਓਏ ਹਾਏ।
ਚੜਾਇਆ ਨੀ ਅੱਜ?
ਆ
ਅੱਜ ਚੜਾਇਆ ਨਹੀਂ ਹੈ। ਅੱਜ ਮੈਂ ਵੈਸੇ ਹੀ ਮੈਂ ਵਲੌਗ ਬਣਾਉਣ ਲੱਗਾ ਸੀਗਾ, ਮੈਂ ਕਿਹਾ ਚੱਲ ਆਪਾਂ ਨਹੀਂ ਉੱਧਰਲਾ ਵਲੌਗ ਵੇਖਿਆ ਆਪਣਾ, ਕਿਵੇਂ ਲੱਗਾ?
ਵਧੀਆ।
ਘੈਂਟ ਸੀ ਪੂਰਾ? ਠੀਕ ਹੈ, ਚੱਲ ਸੰਭਾਲ ਪਤੰਗ ਨੂੰ ਫਿਰ, ਆ ਗੋਤੇ ਖਾਈ ਜਾਂਦਾ ਇਹ। ਦੋਸਤੋ ਤੁਸੀਂ ਵੀ ਦੱਸੋ, ਤੁਸੀਂ ਪਤੰਗ ਚੜਾਉਣੇ ਸ਼ੁਰੂ ਕੀਤੇ ਨਹੀਂ ਕੀਤੇ? ਤੇ ਪੜ੍ਹਨਾ ਜ਼ਰੂਰੀ ਦੋਸਤੋ, ਪੜ੍ਹਿਆ ਵੀ ਕਰੋ ਬੱਚਿਆਂ ਨੂੰ, ਮੇਰੇ ਅੱਗੇ ਮੇਰੀ ਰਿਕੁਐਸਟ ਸਾਰਿਆਂ ਨੂੰ, ਪੜ੍ਹਿਆ ਵੀ ਕਰੋ ਤੇ ਪਤੰਗ ਵੀ ਚੜ੍ਹਾ ਲਿਆ ਕਰੋ, ਕੋਈ ਚੱਕਰ ਨਹੀਂ, ਪੜ੍ਹਨਾ ਜ਼ਰੂਰੀ ਆ। ਤੇ ਰਮਨ ਕਹਿੰਦਾ ਮੈਂ ਸਕੂਲ ਜਾ ਆਇਆ, ਤੇ ਵੰਸ਼ਦੀਪ ਸਕੂਲੋਂ ਆਉਣ ਵਾਲਾ, ਆਪਾਂ ਉਹਦੀ ਵੇਟ ਕਰਦੇ ਪਏ ਆ। ਤੇ ਜਿੱਦਾਂ ਹੀ ਵੰਸ਼ ਆਉਂਦਾ ਤੇ ਆਪਾਂ ਥੋੜੀ ਕਰਾਉਂਦੇ ਹਾਂ ਨਾਲ ਗੱਲਬਾਤ, ਤੇ ਰਮਨ ਨੂੰ ਕਰੋ ਡਰਾਈਵਿੰਗ ਪਤੰਗ ਦੀ। ਦੋਸਤੋ ਬਣੇ ਰਹੋ ਆਪਣੇ ਨਾਲ ਤੇ ਵਲੌਗ ਨੂੰ ਵੱਧ ਤੋਂ ਵੱਧ ਪਿਆਰ ਦਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਤੇ ਕਮੈਂਟ ਕਰਿਆ ਕਰੋ ਕਮੈਂਟ ਆਪਣੇ ਵਲੌਗ ਦੇ ਵਿੱਚ ਦੋਸਤੋ। ਤੇ ਆਪਾਂ ਪਤੰਗ ਤੁਹਾਡੇ ਲਈ ਨਵੇਂ ਨਵੇਂ ਵਲੌਗਸ ਲੈ ਕੇ ਆਉਂਦੇ ਰਹੇ।
ਡੋਰ ਵੀ ਬਹੁਤ ਥੋੜੀ ਰਹਿ ਡੋਰੀ ਬਹੁਤ ਥੋੜੀ ਰਹਿ ਗਈ।
ਕਿਵੇਂ ਡੋਰ ਥੋੜੀ ਬਸ ਦੁਬਾਰਾ ਛੱਡੀ, ਬਹੁਤ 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 ਤਾਂ ਰਹਿਣ ਦੇ ਬਸ ਆਵੇ।
ਦੋਸਤੋ, ਆਹ ਫਿਰਦਾ ਆਪਣਾ ਪਤੰਗ। ਪਤੰਗ ਲਵਰਸ ਕਮੈਂਟ ਜ਼ਰੂਰ ਕਰਨਾ ਦੋਸਤੋ। ਦੋਸਤੋ, ਰਮਨ ਕਹਿੰਦਾ ਆਪਾਂ ਇਹ ਦੂਸਰੀ ਡੋਰ ਨਾਲ ਉਡਾਉਂਦੇ ਆ ਕੱਚ ਨਾਲ, ਕਿਉਂਕਿ ਡੋਰ ਥੋੜੀ ਥੋੜੀ ਹੈ ਇਹ। ਤੇ ਰਮਨ, ਇਹ ਕਿਹੜੀ ਡੋਰ ਵੱਜਦੀ ਹੈ ਇਹ?
Black panther.
ਇਹ ਬਲੈਕ ਬਲੈਕ ਪੈਂਥਰ ਉਹਦੇ ਸਹੀ ਆਪਾਂ ਕਮੈਂਟ ਹਨਾ, ਆ ਸੌਰੀ, ਵਲੌਗ ਦੋਸਤਾਂ ਨੂੰ। ਤੇ ਆਪਾਂ ਹੁਣ ਕੱਚ ਨਾ, ਹੁਣ ਕੱਚ ਵਾਲੀ ਕਿਹੜੀ ਆ? ਆਹ ਵਾਲੀ ਕਿ ਆਹ ਵਾਲੀ?
ਨਹੀਂ, ਕੱਚ ਵਾਲੀ।
ਤਿੰਨੇ ਕੱਚ ਵਾਲੀਆਂ। ਅੱਛਾ, ਓਕੇ। ਬਾਹਲੀ ਖਤਰਨਾਕ ਤਾਂ ਨਹੀਂ ਹੱਥ ਤੇ ਨਾ ਫਿਰਦੀ ਇਹ?
ਮੈਂ ਨਹੀਂ ਖਾਦੀ।
ਤੇ ਦੋਸਤੋ, ਆਪਾਂ ਇਹ ਡੋਰ ਨਾਲ ਚੜਾਉਣ ਲੱਗੇ ਆ ਪਤੰਗ। ਹਵਾ ਹੈਗੀ ਵਧੀਆ ਤੇ ਆਪਾਂ ਇਹਨਾਂ ਚੜਾ ਕੇ ਤੁਹਾਨੂੰ ਦਿਖਾਵਾਂਗੇ। ਤੇ ਮੈਂ ਵੰਸ਼ ਦਾ ਹੋ ਗਿਆ ਟਾਈਮ ਤੇ ਮੈਂ ਵੰਸ਼ ਨੂੰ ਲੈਣ ਚੱਲਿਆ ਸੀਗਾ, ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਆ ਕੇ ਗੱਲਬਾਤ। ਤੇ ਬਣੇ ਰਹੋ ਆਪਣੇ ਵਲੌਗ ਦੇ ਵਿੱਚ ਤੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ ਦੋਸਤੋ। ਰਮਨ ਨੇ ਕੀ ਸੱਪ ਕੱਢਦਾ ਹੁੰਦਾ, ਸਾਰੀ ਕਿੱਡੀ ਪੂਛ ਲੱਗਦੀ ਬੰਦੇ ਪਤੰਗ ਤੇ। ਆ ਦੇਖੋ ਪੂਛ, ਦੇਖੋ ਤੁਸੀਂ ਪੂਛ ਕਿੱਡੀ ਆ। ਹੋਰ ਛੱਡੋ, ਤੁਸੀਂ
ਉਹ ਸੀ ਵੇਖੂਗਾ।
ਪੂਛ ਵੇਖੋ ਤੁਸੀਂ। ਰਮਨ, ਇਹ ਪੂਛ ਕਿਹੜੀ ਵੱਜਦੀ ਬਈ? ਪੂਛ ਦਾ ਕੋਈ ਨਾਂ ਕਿ ਵੈਸੇ ਹੀ ਹੋਮਮੇਡ ਪੂਛ ਹੀ ਆ ਇਹ?
ਹੋਮਮੇਡ।
homemade ਪੂਛ ਆ ਦੋਸਤੋ। ਆ ਦੇਖੋ ਤੁਸੀਂ ਕਿੱਡੀ ਪੂਛ ਲੱਗਦੀ ਪਤੰਦਰ ਨੇ। ਦੇਖੋ ਤੁਸੀਂ ਪੂਛ ਵੇਖੋ ਪਤੰਗ ਦੀ। ਮੈਨੂੰ ਲੱਗਦਾ ਪੂਛ ਦਾ ਤਾਂ ਨਾ ਸਹਾਰਦਾ ਹੋਇਆ ਗੁੱਡਾ ਜਿਹੜਾ ਆਪਣਾ ਥੱਲੇ ਆ ਚੁੱਕਿਆ ਏ। ਆਹ ਦੇਖੋ ਪੂਛ ਕਿੱਡੀ ਆ। ਜਿੱਦਾਂ ਹੀ ਹਵਾ ਆ ਗਈ, ਆਪਾਂ ਨੂੰ ਤਾਂ ਉਡਾਉਣਾ। ਤੇ ਪੂਛ ਦੇ ਦੱਸੋ ਤੁਸੀਂ ਪੂਛ ਤੁਹਾਨੂੰ ਕਿੱਦਾਂ ਲੱਗੀ ਸਾਡੇ ਪਤੰਗ ਦੀ? ਆਹ ਦੇਖੋ ਪੂਛ ਸਾਡੇ ਪਤੰਗ ਦੀ। ਅਸੀਂ ਨਾ ਡਿਫਰੈਂਟ ਜਿਹਾ ਕੰਮ ਕਰਨ ਲੱਗੇ ਆ। ਰਮਨ ਕਹਿੰਦਾ ਐਡੀ ਪੂਛ ਨਾਲ ਚੜਾਉਣਾ, ਕਹਿੰਦਾ ਵੀਰੇ ਨਿੱਕੀ ਨਹੀਂ ਕਰਨੀ ਪੂਛ ਆਪਾਂ। ਆਹ ਦੇਖੋ ਰਮਨ ਥੋੜੀ ਜੀ ਪਤੰਗ ਦੀ ਸੈਟਿੰਗ ਕਰਦਾ ਆ। ਕੀ ਹੋ ਗਿਆ?
ਉਹ ਮਾੜੀ
ਮਾੜੀ ਕੀਤੀ ਲੈ ਜਾਂਦਾ, ਪਰ ਪੂਛ ਅਸੀਂ ਕਹਿੰਦਾ, ਰਮਨ ਕਹਿੰਦਾ ਓਡੀ ਰੱਖਣੀ ਆਪਾਂ, ਫੇਰ ਹੀ ਨਜ਼ਾਰਾ ਆਉਣਾ ਕਹਿੰਦਾ ਵੀਰੇ ਚੜਾਉਣ ਦਾ। ਹਵਾ ਵੀ ਕਈ ਵਾਰ ਰੁਕ ਜਾਂਦੀ ਆ ਤੇ ਹਵਾ ਆਉਂਦੀ ਘੱਟ ਆ ਨਾ ਥੋੜੀ, ਹੁਣ ਘਟ ਗਈ। ਆਹ ਦੇਖੋ ਤੁਸੀਂ ਤੁਸੀਂ ਪੂਛ ਦੇਖਣੀ ਦੋਸਤੋ। ਹੋਰ ਭਲਾ ਨਾ ਪਤੰਗ ਭਲਾ ਸਾਡਾ ਨਾ ਵੇਖਿਓ, ਪਰ ਪੂਛ ਦੇਖੋ ਤੁਸੀਂ ਕਿੱਡੀ ਲੰਮੀ ਆ। ਆਹ ਦੇਖੋ, ਆਹ ਦੇਖ ਲਓ ਦੋਸਤੋ, ਸਾਡਾ ਪਤੰਗ ਉੱਡਣ ਲਈ ਹੁਣ ਬਿਲਕੁਲ ਤਿਆਰ ਆ। ਪੂਛ ਅਸੀਂ ਥੋੜੀ ਜਿਹੀ ਨਿੱਕੀ ਕਰਤੀ, ਪਰ ਫਿਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵੱਡੀ ਆ। ਵੀ ਰਮਨ ਲਾਤਾ ਸਿਰੇ। ਪੂਛ ਦੇਖੋ ਸਾਡੇ ਪਤੰਗ ਤੁਸੀਂ। ਪੂਛ ਬਾਰੇ ਕਮੈਂਟ ਜ਼ਰੂਰ ਕਰਨਾ ਵੀ ਜਿਹਨੇ ਜਿਹਨੇ ਪੂਛ ਲਾ ਕੇ ਇਦਾਂ ਪਤੰਗ ਉਡਾਏ ਨੇ, ਉਹ ਕਮੈਂਟ ਜ਼ਰੂਰ ਦੱਸੋ ਵੀ ਤੁਸੀਂ ਐਡੀ ਪੂਛ ਲਾਈ ਆ ਤੇ ਤੁਹਾਨੂੰ ਸਾਡੇ ਪਤੰਗ ਦੀ ਪੂਛ ਕਿੱਦਾਂ ਦੀ ਲੱਗੀ। ਤੇ ਬਚਪਨ ਜਿਹਨੂੰ ਜਿਹਨੂੰ ਯਾਦ ਆ ਗਿਆ, ਉਹ ਕਮੈਂਟ ਜ਼ਰੂਰ ਕਰਨਗੇ ਮੇਰੇ ਵੀਰ ਭੈਣ ਭਰਾ ਜਿਨ੍ਹਾਂ ਨੇ ਬਚਪਨ ਦੇ ਵਿੱਚ ਐਡੀ ਐਡੀ ਪੂਛ ਲਾ ਕੇ ਪਤੰਗ ਉਡਾਇਆ। ਰਮਨ, ਤੂੰ ਕਾਮਯਾਬ ਹੋ ਗਿਆ, ਕੰਗ੍ਰੈਚੁਲੇਸ਼ਨਸ। Thank you ਤਾਂ ਕਰਦੇ।
Thank you.
ਹਾਂ, ਉਹ ਜਾਂਦਾ ਵੇਖ ਲਓ ਦੋਸਤੋ, ਤੁਹਾਨੂੰ ਜ਼ੂਮ ਕਰਕੇ ਫਿਰ ਦਿਖਾਉਂਦੇ ਆ। ਅਸੀਂ ਤੁਹਾਨੂੰ ਸਿਰਫ ਤੁਹਾਨੂੰ ਪੂਛ ਦਾ ਪਤੰਗ ਉਡਾ ਕੇ ਦਿਖਾਵਾਂਗੇ। ਆਹ ਦੇਖ ਲਓ ਤੁਸੀਂ, ਦੇਖ ਲਓ ਕਿੱਡੀ ਪੂਛ ਹੈ ਇਹਦੀ ਤੇ ਕਿੰਨਾ ਵੇਖ ਲਓ ਲਹਿਰਾ ਰਿਹਾ ਵੇਖ ਲਓ ਹਵਾ ਦੇ ਵਿੱਚ। ਦੇਖੋ ਤੁਸੀਂ ਐਡੀ ਪੂਛ ਜਿਹਨੇ ਵੀ ਬੰਨੀ ਅੱਜ ਤੱਕ ਜਾਂ ਅੱਜ ਕੱਲ੍ਹ ਦੇ ਜ਼ਮਾਨੇ 'ਚ। ਵੈਸੇ ਤਾਂ ਬਾਜ਼ਾਰੀ ਪਤੰਗ ਬਹੁਤ ਆ ਚੁੱਕੇ, ਜਿੱਦਾਂ ਆਪਾਂ ਪਹਿਲਾਂ ਗੱਲਾਂ ਕੀਤੀਆਂ ਨੇ, ਪਰ ਜਿਹੜੇ ਇਸ ਤੋਂ ਇਸ ਤੋਂ ਰਮਨ ਕਹਿੰਦਾ ਇਸ ਤੋਂ ਵੱਡੀ ਬੰਨਣੀ ਆ।
ਐਤਵਾਰ ਇੱਧਰ ਵੱਡੀ ਬੰਨਣੀ। ਐਤਵਾਰ ਇੱਥੇ।
ਐਤਵਾਰ ਸੰਡੇ, ਓਕੇ, ਨਾਲੇ ਛੁੱਟੀਆਂ ਮਿਲ ਜਾਣੀਆਂ ਤੁਹਾਨੂੰ।
ਇੱਕੀ ਤੋਂ ਇੱਕੀ ਨੂੰ।
ਰਮਨ ਕਹਿੰਦਾ ਐਤਵਾਰ ਇਸ ਤੋਂ ਵੀ ਵੱਡੀ ਪੂਛ ਬੰਨ੍ਹ ਕੇ ਉਡਾਉਣਾ, ਕਹਿੰਦਾ ਆਪਾਂ ਰਿਕਾਰਡ ਕਾਇਮ ਕਰਨਾ ਆਪਾਂ। ਉਹਦੇ ਵੀ ਵਲੌਗ ਤੁਹਾਨੂੰ ਬਾਈ ਤਰੀਕ ਨੂੰ, ਬਾਈ ਤਰੀਕ ਨੂੰ ਉਡਾਉਣਾ ਕਹਿੰਦਾ।
ਬਾਈ ਨੂੰ ਜਾਣਾ, ਬਾਈ ਨੂੰ, ਬਾਈ ਨੂੰ।
ਆਹ ਦੇਖੋ ਪੂਛ।
ਕਿੰਨਾ ਛੁੱਟਣਾ?
ਇੱਕ ਛੁੱਟੀਆਂ ਹੋਣੀਆਂ ਤੈਨੂੰ? ਵੰਸ਼ ਨੂੰ ਮਿਲਾ ਚੌਵੀ ਨੂੰ ਹੋਣੀਆਂ ਸ਼ਾਇਦ।
ਸਾਨੂੰ ਇੱਕੀ ਦੇ ਹੀ।
ਅੱਛਾ, ਕਿਤੇ ਨੂੰ ਹੋਣੀ ਆ ਸ਼ਾਇਦ, ਹੋਰ ਉਹਨੂੰ ਪਹਿਲਾਂ ਹੋਣ, ਪਰ ਪਤਾ ਨਹੀਂ ਪੱਕਾ। ਦੇਖੋ ਦੋਸਤੋ, ਕਿਉਂ ਆਹ ਦੇਖੋ ਪਲੇਨ ਵੀ ਜਾ ਰਿਹਾ, ਤੁਹਾਨੂੰ ਪਲੇਨ ਵੀ ਦਿਖਾ ਦਿੰਦੇ ਆ। ਪਲੇਨ ਵਾਲੇ ਵੀ ਬੈਠੇ ਆ, ਪਲੇਨ ਵਾਲੇ ਵੀ ਆਪਣੇ ਦੇਖਦੇ ਹੋਣਗੇ ਦੋਸਤ ਵੀ ਪਤੰਗ ਉਡਾ ਰਹੇ ਆ, ਰਮਨ ਹੁਣੀ ਤੇ ਗੁਰਤੇਜ ਹੁਣੀ ਤੇ ਵੰਸ਼ਦੀਪ ਹੁਣੀ।
ਪਲੇਨ ਕੋਲੇ ਕਰ ਦਿੰਦੇ ਨੂੰ।
ਤੇ ਆਹ ਆਪਣਾ ਪਤੰਗ ਦੇਖੋ ਤੁਸੀਂ ਕਿਵੇਂ ਲਹਿਰਾ ਰਿਹਾ ਦੋਸਤੋ। ਆ ਰਿਹਾ ਨਾ ਸਵਾਦ? ਜਿਹਨੂੰ ਜਿਹਨੂੰ ਸਵਾਦ ਆ ਰਿਹਾ ਦੋਸਤੋ, ਕਮੈਂਟ ਜ਼ਰੂਰ ਕਰ ਦਿਓ। ਤੁਹਾਡੇ ਕਮੈਂਟਾਂ ਨਾਲ ਆਪਾਂ ਨੂੰ ਬੜਾ ਹੀ ਮਤਲਬ ਕਿ ਉਤਸ਼ਾਹ ਜਿਹਾ ਮਿਲ ਜਾਂਦਾ, ਮਤਲਬ ਕਿ ਅਗਲੇ ਵਲੌਗ ਬਣਾਉਣ ਲਈ ਆਪਾਂ ਨੂੰ ਥੋੜ੍ਹਾ ਜਿਹਾ ਹੋਰ ਹੁੰਦਾ ਵੀ ਹੋਰ ਵਲੌਗ ਬਣਾਈਏ। ਇੱਕ ਹੋਰ ਮੁੰਡਾ ਆ ਚੁੱਕਿਆ। ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ, ਕੀ ਹਾਲ ਆ? ਇੱਕ ਬੰਦਾ ਹੋਰ ਆ ਚੁੱਕਿਆ। ਸਤਿ ਸ਼੍ਰੀ ਅਕਾਲ ਬੁਲਾ ਦੇ ਕਮੈਂਟ ਇੱਧਰ ਵੀਡੀਓ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਉੱਚੀ ਦੇ ਕਹਿ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ। ਇੱਕ ਵੰਸ਼ ਦਾ ਦੋਸਤ ਹੋਰ ਆ ਚੁੱਕਿਆ, ਇਹ ਮੁੰਡਾ ਆਪਣਾ, ਇਹ ਵੀ ਪਤੰਗ ਦੇਖ ਕੇ ਪਤੰਗ ਉਡਾਉਣ ਆਇਆ, ਰਮਨ ਦੇ ਨਾਲ ਹੈਲਪ ਕਰੂਗਾ ਤੇ ਵੰਸ਼ਦੀਪ ਵੀ ਆਉਣ ਵਾਲਾ ਏ। ਚਲੋ ਆਪਾਂ ਵੰਸ਼ ਦੀ ਕਰਦੇ ਹਾਂ ਵੇਟ ਤੇ ਪਤੰਗ ਆਪਣਾ ਉਹ ਫਿਰ ਦੋਸਤੋ ਦੇਖ ਲਓ ਤੁਸੀਂ। ਚਲੋ ਵੰਸ਼ ਦੀ ਕਰਦੇ ਹਾਂ ਵੇਟ ਆਪਾਂ ਤੇ ਫਿਰ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ ਜੀ।